ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ 'ਤੇ ਸਵਾਗਤ ਹੈ ਜੀ। ਅੱਜ ਨੇ ਆਪਾਂ ਵੀਡੀਓ ਲੈ ਕੇ ਆਏ ਹਾਂ base ਦੀ, ਜਿਹੜੇ ਆਪਾਂ ਹਰ ਇੱਕ ਪੱਗ ਲਈ ਬੰਨ੍ਹ ਸਕਦੇ ਹਾਂ। ਅਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੇਸ ਨੂੰ ਕੰਘਾ ਕਰਕੇ ਆਪਣੀ ਖੱਬੇ ਸਾਈਡ ਦੇ ਕੰਨ 'ਤੇ ਕੋਲ ਜਿਹੜਾ ਆਪਾਂ ਗੱਠ ਮਾਰ ਕੇ ਜਿਹੜਾ ਆਪਾਂ ਜੂੜਾ ਕਰ ਲੈਣਾ ਹੈ ਅਤੇ ਜਿਹੜੇ ਬਾਕੀ ਦੇ ਵਾਲ ਬਚੇ ਹੋਣਗੇ ਉਸਦੇ ਆਲੇ ਦੁਆਲੇ ਲਪੇਟ ਕੇ ਅਤੇ ਫੁੱਲਵਾਂ ਜਿਹੜਾ ਆਪਾਂ ਜੂੜਾ ਕਰਨਾ ਹੈ। ਅਤੇ ਜਿਹੜਾ ਆਪਾਂ base ਬੰਨ੍ਹਣਾ, ਜਿਹੜਾ ਤੁਸੀਂ ਆਪਣੀ ਪੱਗ ਦੇ ਹਿਸਾਬ ਜਿੰਨੀ ਤੁਹਾਡੀ ਪੱਗ ਦੀ ਲੈਂਥ ਹੋਵੇ ਉਹ ਤੋਂ ਜਿੰਨੇ ਕੁ ਤੁਸੀਂ ਬੰਨ੍ਹਣਾ ਚਾਹੁੰਦੇ ਹੋ, ਜਿੰਨੀ ਕੁ ਤੁਸੀਂ ਫਲਾਵਟ ਦੇਣਾ ਚਾਹੁੰਦੇ ਹੋ, ਤੁਸੀਂ ਉਨੇ ਕੁ ਮੀਟਰ ਦਾ base ਜਿਹੜਾ ਆਪਾਂ ਬੰਨ੍ਹ ਸਕਦੇ ਹੋ। ਅਤੇ ਜਿਹੜਾ ਆਪਾਂ base ਉਹ 1.5 ਕੁ ਜਾਂ 1 ਮੀਟਰ ਦਾ ਲੈਣਾ ਹੈ ਅਤੇ ਫਿਰ ਉਹਦੇ ਇੱਕ ਕਿਨਾਰੇ ਫੋਲਡ ਕਰਕੇ ਅਤੇ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਇੱਕ ਕਿਨਾਰੇ ਫੋਲਡ ਕਰਕੇ ਟਰੈਂਗਲ ਪੂਣੀ ਬਣਾ ਕੇ ਜੂੜੇ ਦੇ ਉੱਤੇ 'ਚ ਲਿਆ ਕੇ ਪਿੱਛੇ ਜਿਹੜਾ ਆਪਾਂ ਪੱਲਾ ਉਹ ਖਿੱਚ ਲੈਣਾ। ਖਿੱਚ ਕੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰ ਲੈਣਾ। ਜਿਹੜਾ ਆਪਾਂ base ਆ ਉਹ ਪੂਰਾ ਸਾਫ਼ ਬੰਨਾਂਗੇ ਤਾਂ ਜਿਹੜਾ ਉਸ ਵਿੱਚ ਕੋਈ ਜਿਹੜਾ ਆਪਣਾ ਡੁੰਗ ਪੈਂਦਾ ਹੋਊਗਾ ਉਹ ਸਾਫ਼ ਦਿਖੇ। ਅਤੇ ਜਿੱਥੇ ਕਿਤੇ ਡੁੰਗ ਪੈਂਦਾ ਤਾਂ ਉੱਥੇ ਆਪਾਂ ਜਿਹੜਾ ਕੱਪੜਾ ਜਿਹੜਾ ਆਪਣਾ ਦੇ ਸਕਦੇ ਹਾਂ। ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਅਤੇ ਜਿੰਨਾ ਤੁਸੀਂ ਅੱਖ 'ਤੇ ਕਵਰ ਕਰਨਾ ਚਾਹੁੰਦੇ ਹੋ ਲੜ ਨੂੰ, ਉਨਾ ਅੱਖ 'ਤੇ ਕਵਰ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਲਗਾਉਣਾ ਹੈ ਅਤੇ ਉਸ ਵਿੱਚ ਕੋਈ ਡੁੰਗ ਨਾ ਪਵੇ ਤਾਂ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਲੋਡ ਕਰਕੇ ਲਗਾ ਲੈਣਾ ਹੈ। ਜਿਹੜਾ ਆਪਾਂ ਅਗਲਾ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋਵੇਂ ਕਿਨਾਰੇ ਸੈੱਟ ਕਰਕੇ ਵਾਲ ਨੇ ਜਿਹੜੇ ਆਪਾਂ ਅੰਦਰ ਕਰ ਲੈਣੇ ਹਨ ਅਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੇ ਅੰਦਰ ਕਰਕੇ ਲੜ ਨੂੰ ਸੈੱਟ ਕਰਕੇ ਆਪਣੀ ਥੋੜ੍ਹੀ ਸੱਜੀ ਸਾਈਡ ਤੋਂ ਪੱਗ ਨੂੰ ਫਲਾਵਟ ਦੇਣ ਲਈ ਅਤੇ ਆਪਾਂ ਜਿਹੜਾ ਉਹਦੇ ਵਿੱਚ ਕੱਪੜਾ ਪਾਵਾਂਗੇ। ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਜਿੱਥੇ ਕਿਤੇ ਡੁੰਗ ਪੈਂਦਾ ਹੋਵੇਗਾ ਉੱਥੇ ਆਪਾਂ ਕੱਪੜਾ ਦੇ ਲੈਣਾ ਹੈ। ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਲੋਡ ਕਰਕੇ ਸੈੱਟ ਕਰਕੇ ਲਗਾ ਦੇਣਾ ਹੈ। ਅਤੇ ਜਿੱਥੇ ਜਿੱਥੇ ਡੁੰਗ ਪੈਂਦਾ ਹੋਵੇਗਾ ਉੱਥੇ ਆਪਾਂ ਥੋੜ੍ਹਾ ਥੋੜ੍ਹਾ ਕੱਪੜਾ ਦੇਣਾ, ਜ਼ਿਆਦਾ ਨਹੀਂ ਕੱਪੜਾ ਦੇਣਾ ਹੈਗਾ। ਜੇ ਆਪਾਂ ਜ਼ਿਆਦਾ ਕੱਪੜਾ ਦੇ ਦਿੰਦੇ ਤਾਂ ਆਪਣਾ ਜਿਹੜਾ ਪੱਗ ਦਾ ਲੜ ਆ ਉਹ ਘੱਟ ਜਾਂਦਾ ਹੈ। ਅਤੇ ਜਿਹੜਾ ਉੱਤੇ ਲੜ ਛੱਡੇ ਉਹਨਾਂ ਨਾਲ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ। ਅਤੇ ਬਾਕੀ base ਦੀ ਵੀਡੀਓ ਆਪਾਂ ਸੈਟਿੰਗ ਕਰੀ ਜਾਣੀ ਹੈ। ਅਤੇ ਜਿਹੜਾ ਵਾ ਅਗਲਾ ਲੜ ਉਸੇ ਤਰੀਕੇ ਨਾਲ ਦੋਵੇਂ ਕਿਨਾਰੇ ਸੈੱਟ ਕਰਕੇ ਅਤੇ ਇੱਕ ਲਵੇ ਅੱਖ ਲਵੇ ਥੋੜ੍ਹਾ ਜਿਹਾ ਫੋਲਡ ਕਰਾਂਗੇ ਲੜ ਨੂੰ, ਉੱਤੋਂ ਜਿਹੜਾ ਚੰਗੀ ਤਰ੍ਹਾਂ ਸੈੱਟ ਕਰਕੇ ਅਤੇ ਸਾਫ਼ ਕਰਕੇ ਜਿਹੜਾ ਲੜ ਨੂੰ ਆਪਣੀ ਸ਼ੇਪ ਸੈੱਟ ਕਰਨ ਲਈ ਜਾਂ ਸ਼ੇਪ ਖੜਾਉਣ ਲਈ ਆਪਣੀ ਜਿਹੜੀ ਸੱਜੀ ਸਾਈਡ ਜਾਂ ਖੱਬੀ ਸਾਈਡ ਕੱਪੜਾ ਦੇ ਸਕਦੇ ਹਾਂ।
ਤੇ ਨਾਲ ਨਾਲ ਬਾਕੀ base ਦੀ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਵੇਂ ਤੁਹਾਨੂੰ ਦੱਸਿਆ ਸੀ, ਪੱਗ ਨੂੰ ਸ਼ੇਪ ਕਢਾਉਣ ਲਈ ਤੁਸੀਂ ਕੱਪੜਾ ਜਿਹੜਾ ਆਪਣਾ ਦੇ ਸਕਦੇ ਹੋ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਲਗਾ ਦੇਣਾ ਹੈ। ਸਾਫ਼ ਕਰਕੇ ਲਗਾਉਣੇ ਆ, ਹਰੇਕ ਲੜ ਆਪਾਂ ਜਿਹੜਾ ਸਾਫ਼ ਕਰਕੇ ਲਗਾਵਾਂਗੇ ਤੇ ਜਿਹੜਾ ਆਪਣਾ ਡੂੰਘਾ ਜਿਹੜਾ ਪਤਾ ਲੱਗਦਾ ਰਹੇ। ਤੇ ਜਿਹੜੇ ਵੀ ਸਾਡੇ YouTube channel ਤੋਂ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook 'ਤੇ ਨਵੇਂ ਹਨ, ਉਹ ਸਾਡੇ Facebook ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ base ਦੀ ਵੀਡੀਓ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਆਪਣੇ ਜਿਹੜੇ ਕੇਸ ਹੁੰਦਾ ਬਾਹਰ ਆ ਜਾਂਦੇ, ਉਹਨਾਂ ਨੂੰ ਵੀ ਆਪਾਂ ਅੰਦਰ ਕਰ ਲੈਣਾ। ਇਹ ਜਿਹੜੀ ਆਪਾਂ 50 ਬੰਨ੍ਹਣੀ ਆ ਆਈਬ੍ਰੋ ਦੇ ਉੱਤੋਂ, ਜਿਹੜੇ ਆਪਣੇ ਅੱਖ ਦੀ ਆਈਬ੍ਰੋ ਹੁੰਦੀ ਆ, ਉੱਥੇ ਆਪਾਂ ਤਿੰਨ ਉਂਗਲਾਂ ਰੱਖ ਕੇ ਤੇ ਚੰਗੀ ਤਰ੍ਹਾਂ ਸਾਫ਼ ਕਰਕੇ 50, ਉਸ ਕੋਈ ਵਲ ਨਾ ਪਵੇ, ਟੇਢੀ ਨਾ ਹੋਵੇ, ਚੰਗੀ ਤਰ੍ਹਾਂ ਟਾਈਟ ਕਰਕੇ ਤਿੰਨ ਉਂਗਲਾਂ ਛੱਡ ਕੇ ਜਿਹੜਾ ਆਪਾਂ 50 ਨੂੰ ਇੱਕ ਵਾਰ ਗੱਠ ਮਾਰਨੀ ਹੈ। ਤੇ ਜਿਹੜਾ ਬਾਕੀ ਦੇ ਲੜ ਹੋਣਗੇ, ਉਹ ਆਪਾਂ ਸਾਈਡਾਂ 'ਤੇ ਦੇ ਲੈਣੇ ਹਨ। ਤੇ ਜਲਦੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।